ਹਾਂ, ਇਹ ਫਲੈਗ ਮਾਰਚ, ਜਿਵੇਂ ਕਿ ਤੁਸੀਂ ਜਾਣਦੇ ਹੋ, ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਫਲੈਗ ਮਾਰਚ ਅਸੀਂ ਸਿਟੀ ਕੁਰਾਲੀ ਤੇ ਸਦਰ ਕੁਰਾਲੀ।
ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਵੀ ਤਾਂ ਕਿ ਕੋਈ ਵੀ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰੇ।
ਮੈਂ ਵਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਸ਼ਹਿਰ ਕੁਰਾਲੀ ਵਿਖੇ, ਜਿੱਥੇ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪੰਜਾਬ ਪੁਲਿਸ ਵ- ਵੱਲੋਂ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਤਾਂ ਕਿ ਲੋਕ ਆਪਣੇ ਮਨ ਮਰਜ਼ੀ ਨਾਲ ਕਿਸੇ ਨੂੰ ਵੋਟ ਪਾ ਸਕਣ, ਬਿਨਾਂ ਕਿਸੇ ਡਰ ਭੈ ਤੋਂ ਇਲੈਕਸ਼ਨ ਦੇ ਵਿੱਚ ਹਿੱਸਾ ਲੈ ਸਕਣ। ਸੋ ਇਹ ਤੁਹਾਨੂੰ ਸਿੱਧੀਆਂ ਤਸਵੀਰਾਂ Shivalik TV Channel ਤੋਂ ਦਿਖਾ ਰਹੇ ਹਾਂ।
ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਵੀ ਤਾਂ ਕਿ ਕੋਈ ਵੀ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰੇ।
ਸ਼ਹਿਰ ਅ, ਕਾਫੀ ਜ਼ਿਆਦਾ ਮਿਲਟਰੀ ਦੇਖ ਕੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਇਸ ਤਰ੍ਹਾਂ ਬਾਜ਼ਾਰਾਂ ਵਿੱਚ ਦੇਖ ਕੇ ਇੱਕ ਤਰ੍ਹਾਂ ਲੋਕੀ ਸਹਿਮ ਦੇ ਮਾਹੌਲ 'ਚ ਵੀ ਆਉਂਦੇ ਨੇ ਵੀ ਕਿਆ ਕੋਈ ਵੱਡੀ ਘਟਨਾ ਦਾ
ਸਹਿਮ ਦਾ ਕੋਈ ਮਾਹੌਲ ਨਹੀਂ ਹੈਗਾ ਜੀ। ਅਸੀਂ ਸਾਰਿਆਂ ਨੂੰ ਉਤਸੁਕ ਕਰ ਰਹੇ ਹਾਂ ਜੀ, ਆਪਣੀ ਜਾ ਕੇ ਪ੍ਰੋਪਰ ਆਪਣੇ ਤਰੀਕੇ ਨਾਲ ਆਪਣਾ ਵੋਟ ਦਾ ਅਧਿਕਾਰ ਆ ਦਿਓ ਜੀ। ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਹੈ, ਤੁਹਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਆਪਣੇ ਆਪ ਜਾ ਕੇ ਆਪਣੇ ਵੋਟ ਪਾਓ ਤੇ ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ, ਪ੍ਰਸ਼ਾਸਨ ਤੁਹਾਡੇ ਨਾਲ ਹੈ।
ਕੁਝ ਸਰ ਕੋਈ ਐਕਸਟਰਾ ਟੋਲ ਫ੍ਰੀ ਨੰਬਰ ਵੀ ਜਾਰੀ ਕੀਤੇ ਗਏ ਕਿ ਜੇਕਰ ਕਿਸੇ ਨੂੰ ਕੋਈ ਕੰਪਲੇਂਟ ਹੁੰਦੀ ਹੈ ਤਾਂ ਉਹਨਾਂ ਤੇ ਜਾਰੀ।
ਡੀਸੀ ਸਾਹਿਬ ਵੱਲੋਂ, ਐਸਐਸਪੀ ਸਾਹਿਬ ਵੱਲੋਂ ਸਾਰੇ ਟੋਲ ਫ੍ਰੀ ਨੰਬਰ ਜਾਰੀ ਨੇ ਜੀ, ਚੋਣ ਕਮਿਸ਼ਨ ਵੱਲੋਂ ਜਾਰੀ ਨੇ। ਜੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੈ, ਸਭ ਤੋਂ ਨੇੜੇ ਐਸਐਚਓ ਸਿਟੀ ਬੈਠਾ ਜੀ ਮੈਂ, ਮੈਨੂੰ ਜਦੋਂ ਮਰਜ਼ੀ ਕੋਈ ਵੀ ਆ ਕੇ ਦੱਸ ਸਕਦਾ, ਅਗਰ ਕਿਸੇ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰੈਸ਼ਰ ਹੋਵੇ।
ਕਿਸ ਤਰ੍ਹਾਂ ਦੀ ਸਰ ਅਵੇਅਰਨੈਸ ਕੀਤੀ ਜਾ ਰਹੀ ਹੈ ਲੋਕਾਂ ਦੇ ਵਿੱਚ?
ਸਾਰੇ ਅਵੇਅਰਨੈਸ ਸਾਡੇ ਵੱਲੋਂ ਆਹੀ ਹੈ, ਸਾਰੇ ਲੋਕਾਂ ਨੂੰ ਵੀ ਆਹੀ ਹੈ ਵੀ ਆਪਣੇ ਨਿਰਪੱਖ ਹੋ ਕੇ ਵੋਟ ਪਾਓ, ਕਿਸੇ ਨੂੰ ਕਿਸੇ ਤਰ੍ਹਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ।
ਅ, ਅੱਜ ਨਾਲ ਇਸ ਫਲੈਗ ਮਾਰਚ ਦੇ ਪੈਰਾਮਿਲਟਰੀ ਕਿਹੜੀ ਕਿਹੜੀ ਨਾਲ ਹੈਗੇ ਆ ਜੀ?
ਆਹ ਸਾਡੇ ਕੋਲ ਫੋਰਸ ਬਾਹਰੋਂ ਇਲੈਕਸ਼ਨ ਵਾਸਤੇ ਹੀ ਆਈ ਹੈ, ਇਸੇ ਵਾਸਤੇ ਹੀ ਯੂਜ਼ ਕੀਤੀ।
ਜੀ, ਤੇ ਇੱਥੇ ਹੀ ਰਹਿਣਗੇ ਹੁਣ ਇਲੈਕਸ਼ਨ ਤੱਕ ਜੀ?
ਹਾਂਜੀ, ਇਲੈਕਸ਼ਨਾਂ ਤੱਕ ਇੱਥੇ ਹੀ ਰਹਿਣਗੇ।
ਸ਼ਰਾਰਤੀ ਅਨਸਰਾਂ ਨੂੰ ਸਰ ਕਿਆ ਕਹਿਣਾ ਚਾਹੋਗੇ?
ਸ਼ਰਾਰਤੀ ਅਨਸਰਾਂ ਨੂੰ ਬਾਰ-ਬਾਰ ਹਦਾਇਤ ਕੀਤੀ ਜਾਂਦੀ ਹੈ ਵੀ ਉਹ ਸ਼ਹਿਰ ਛੱਡ ਕੇ ਚੱਲ ਜਾਣ, ਚੋਣਾਂ ਦੌਰਾਨ ਕੋਈ ਵੀ ਇਹੋ ਜਿਹੀ ਹਰਕਤ ਨਾ ਕਰਨ ਜਿਸ ਕਰਕੇ ਸਾਨੂੰ ਉਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਕਰਨੀ ਪਵੇ।
ਓਵਰਆਲ ਸ਼ਹਿਰ ਜਾਂ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਦੇਖਣ ਨੂੰ ਮਿਲ ਰਹੀ ਹੈ ਜੀ?
ਤਕਰੀਬਨ ਮਾਹੌਲ ਠੀਕ ਹੈ, ਇਹੋ ਜਿਹਾ ਕੋਈ ਉਹ ਨਹੀਂ ਹੈਗਾ ਵੀ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰੇ। ਤੁਸੀਂ ਵੀ ਇੱਥੇ ਹੀ ਹੋ, ਇਹੋ ਜਿਹਾ ਕੋਈ ਉਹ ਨਹੀਂ ਹੈਗਾ, ਬਿਲਕੁਲ ਸ਼ਾਂਤਮਈ ਮਾਹੌਲ ਹੈ।
ਤੇ ਉੱਚ ਅਧਿਕਾਰੀਆਂ ਦੇ ਵਿੱਚੋਂ ਸਰ ਅੱਜ ਹੋਰ ਕੌਣ ਕੌਣ ਨਾਲ ਜੀ?
ਉੱਚ ਅਧਿਕਾਰੀ ਹੈ, ਮੀਟਿੰਗ ਚੱਲ ਰਹੀ ਹੈ ਜੀ ਉੱਥੇ ਅਜੇ, ਕਿਉਂਕਿ ਕੱਲ ਕੋਈ ਵੀਆਈਪੀ ਪ੍ਰੋਗਰਾਮ ਹੈ ਉੱਥੇ, ਉਹਦੇ ਕਰਕੇ ਮੀਟਿੰਗ ਜਾਰੀ ਹੈ।
ਅ, ਕਿਆ ਆਉਣ ਵਾਲੇ ਸਮੇਂ 'ਚ ਸਰ ਹੋਰ ਆਪਾਂ ਮੰਨ ਸਕਦੇ ਵੀ ਇਸ ਤਰ੍ਹਾਂ ਦੇ ਮਾਰਚ ਹੋਰ ਨਿਕਲ ਸਕ- ਸਕਦੇ ਆ ਜੀ?
ਹਾਂਜੀ, ਬਿਲਕੁਲ ਜਾਰੀ ਰਹਿਣਗੇ ਸਾਡੇ ਮਾਰਚ।
ਕੁਝ ਨਾਕਾਬੰਦੀ ਵੀ ਸਰ ਅ, ਕੀਤੀ ਜਾਏਗੀ ਜੀ?
ਨਾਕਾਬੰਦੀ ਹਰ ਰੋਜ਼ ਲੱਗ- ਜਾਰੀ ਹੈ ਸਾਡੀ।
ਜੀ, ਉਹਦੇ 'ਚ ਕੀ ਸ਼ੱਕੀ ਗੱਡੀਆਂ ਨੂੰ ਚੈੱਕ ਕੀਤਾ ਜਾਂਦਾ ਜਾਂ ਬਾਹਰ ਦੇ?
ਬਿਲਕੁਲ। ਸ਼ੱਕੀ ਗੱਡੀਆਂ, ਬਾਈਕ, ਵਿਦਆਊਟ ਨੰਬਰ ਬਾਈਕ
ਜੀ, ਸਾਰਿਆਂ ਨੂੰ ਕੀਤਾ ਜਾ ਰਿਹਾ।
ਸਭ ਚੈੱਕ ਕੀਤੇ ਜਾਂਦੇ, ਹਰ ਰੋਜ਼ ਚਲਾਨ ਕੱਟੇ ਜਾਂਦੇ ਆ।
ਇਹ ਵਾਲੇ ਦਿਨਾਂ ਦੇ ਵਿੱਚ ਸਰ ਅਕਸਰ ਦੇਖਿਆ ਹੈ ਕਿ ਸ਼ਰਾਬ ਦੀ ਤਸਕਰੀ ਬਹੁਤ ਜ਼ਿਆਦਾ ਹੁੰਦੀ ਹੈ ਚੰਡੀਗੜ੍ਹ ਸੂਬਾ ਨਾਲ ਹੋਣ ਕਰਕੇ ਉਹਨਾਂ ਦੇ।
ਅਸੀਂ ਹਰ ਰੋਜ਼ ਨਾਕਾ ਲਾਉਂਦੇ ਹਾਂ। ਤਕਰੀਬਨ ਮੇਰੇ ਸਿਟੀ ਏਰੀਏ ਦੇ ਵਿੱਚ ਜੋ ਕ੍ਰੋਸਿੰਗ ਆ, ਉਸ ਨੂੰ ਵੀ ਅੱਜ ਤੱਕ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਈ।
ਜੀ,
ਤੇ ਵੈਸੇ ਵੀ ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਸ਼ਰਾਬ ਦੇ ਪ੍ਰਤੀ ਵੀ ਅਗਰ ਕਿਸੇ ਕੋਲੋਂ ਵੀ ਫੜੀ ਜਾਂਦੀ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਨਾਲ ਨਾਲ with in no time.
Thank you.
Okay ਜੀ। ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਵੀ ਤਾਂ ਕਿ ਕੋਈ ਵੀ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰੇ।
ਸ਼ਹਿਰ ਅ, ਕਾਫੀ ਜ਼ਿਆਦਾ ਮਿਲਟਰੀ ਦੇਖ ਕੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਇਸ ਤਰ੍ਹਾਂ ਬਾਜ਼ਾਰਾਂ ਵਿੱਚ ਦੇਖ ਕੇ ਇੱਕ ਤਰ੍ਹਾਂ ਲੋਕੀ ਸਹਿਮ ਦੇ ਮਾਹੌਲ 'ਚ ਵੀ ਆਉਂਦੇ ਨੇ ਵੀ ਕਿਆ ਕੋਈ ਵੱਡੀ ਘਟਨਾ ਦਾ।
ਸਹਿਮ ਦਾ ਕੋਈ ਮਾਹੌਲ ਨਹੀਂ ਹੈਗਾ ਜੀ। ਅਸੀਂ ਸਾਰਿਆਂ ਨੂੰ ਉਤਸੁਕ ਕਰ ਰਹੇ ਹਾਂ ਜੀ, ਆਪਣੀ ਜਾ ਕੇ ਪ੍ਰੋਪਰ ਆਪਣੇ ਤਰੀਕੇ ਨਾਲ ਆਪਣਾ ਵੋਟ ਦਾ ਅਧਿਕਾਰ ਆ ਦਿਓ ਜੀ।
ਜੀ
ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਹੈ, ਤੁਹਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਆਪਣੇ ਆਪ ਜਾ ਕੇ ਆਪਣੇ ਵੋਟ ਪਾਓ ਤੇ ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ, ਪ੍ਰਸ਼ਾਸਨ ਤੁਹਾਡੇ ਨਾਲ ਹੈ।
ਜੀ। ਕੁਝ ਸਰ ਕੋਈ ਐਕਸਟਰਾ ਟੋਲ ਫ੍ਰੀ ਨੰਬਰ ਵੀ ਜਾਰੀ ਕੀਤੇ ਗਏ ਕਿ ਜੇਕਰ ਕਿਸੇ ਨੂੰ ਕੋਈ ਕੰਪਲੇਂਟ ਹੁੰਦੀ ਹੈ ਤਾਂ ਉਹਨਾਂ ਤੇ ਜਾਰੀ?
ਡੀਸੀ ਸਾਹਿਬ ਵੱਲੋਂ, ਐਸਐਸਪੀ ਸਾਹਿਬ ਵੱਲੋਂ ਸਾਰੇ ਟੋਲ ਫ੍ਰੀ ਨੰਬਰ ਜਾਰੀ ਨੇ ਜੀ, ਚੋਣ ਕਮਿਸ਼ਨ ਵੱਲੋਂ ਜਾਰੀ ਨੇ। ਜੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੈ, ਸਭ ਤੋਂ ਨੇੜੇ ਐਸਐਚਓ ਸਿਟੀ ਬੈਠਾ ਜੀ ਮੈਂ, ਮੈਨੂੰ ਜਦੋਂ ਮਰਜ਼ੀ ਕੋਈ ਵੀ ਆ ਕੇ ਦੱਸ ਸਕਦਾ ਅਗਰ ਕਿਸੇ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰੈਸ਼ਰ ਹੋਵੇ।
ਜੀ, ਕਿਸ ਤਰ੍ਹਾਂ ਦੀ ਸਰ ਅਵੇਅਰਨੈਸ ਕੀਤੀ ਜਾ ਰਹੀ ਹੈ ਲੋਕਾਂ ਦੇ ਵਿੱਚ?
ਸਾਰੇ ਅਵੇਅਰਨੈਸ ਸਾਡੇ ਵੱਲੋਂ ਆਹੀ ਹੈ, ਸਾਰੇ ਲੋਕਾਂ ਨੂੰ ਵੀ ਆਹੀ ਹੈ ਵੀ ਆਪਣੇ ਨਿਰਪੱਖ ਹੋ ਕੇ ਵੋਟ ਪਾਓ, ਕਿਸੇ ਨੂੰ ਕਿਸੇ ਤਰ੍ਹਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ।
ਅ, ਅੱਜ ਨਾਲ ਇਸ ਫਲੈਗ ਮਾਰਚ ਦੇ ਪੈਰਾਮਿਲਟਰੀ ਕਿਹੜੀ ਕਿਹੜੀ ਨਾਲ ਹੈਗੇ ਆ ਜੀ?
ਆਹ ਸਾਡੇ ਕੋਲ ਫੋਰਸ ਬਾਹਰੋਂ ਇਲੈਕਸ਼ਨ ਵਾਸਤੇ ਹੀ ਆਈ ਹੈ, ਇਸੇ ਵਾਸਤੇ ਹੀ ਯੂਜ਼ ਕੀਤੀ।
ਜੀ, ਤੇ ਇੱਥੇ ਹੀ ਰਹਿਣਗੇ ਹੁਣ ਇਲੈਕਸ਼ਨ ਤੱਕ ਜੀ?
ਹਾਂਜੀ, ਇਲੈਕਸ਼ਨਾਂ ਤੱਕ ਇੱਥੇ ਹੀ ਰਹਿਣਗੇ।
ਸ਼ਰਾਰਤੀ ਅਨਸਰਾਂ ਨੂੰ ਸਰ ਕਿਆ ਕਹਿਣਾ ਚਾਹੋਗੇ?
ਸ਼ਰਾਰਤੀ ਅਨਸਰਾਂ ਨੂੰ ਬਾਰ-ਬਾਰ ਹਦਾਇਤ ਕੀਤੀ ਜਾਂਦੀ ਹੈ ਵੀ ਉਹ ਸ਼ਹਿਰ ਛੱਡ ਕੇ ਚੱਲ ਜਾਣ, ਚੋਣਾਂ ਦੌਰਾਨ ਕੋਈ ਵੀ ਇਹੋ ਜਿਹੀ ਹਰਕਤ ਨਾ ਕਰਨ ਜਿਸ ਕਰਕੇ ਸਾਨੂੰ ਉਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਕਰਨੀ ਪਵੇ।
ਓਵਰਆਲ ਸ਼ਹਿਰ ਜਾਂ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਦੇਖਣ ਨੂੰ ਮਿਲ ਰਹੀ ਹੈ ਜੀ?
ਤਕਰੀਬਨ ਮਾਹੌਲ ਠੀਕ ਹੈ, ਇਹੋ ਜਿਹਾ ਕੋਈ ਉਹ ਨਹੀਂ ਹੈਗਾ ਵੀ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰੇ। ਤੁਸੀਂ ਵੀ ਇੱਥੇ ਹੀ ਹੋ, ਇਹੋ ਜਿਹਾ ਕੋਈ ਉਹ ਨਹੀਂ ਹੈਗਾ, ਬਿਲਕੁਲ ਸ਼ਾਂਤਮਈ ਮਾਹੌਲ ਹੈ।
ਤੇ ਉੱਚ ਅਧਿਕਾਰੀਆਂ ਦੇ ਵਿੱਚੋਂ ਸਰ ਅੱਜ ਹੋਰ ਕੌਣ ਕੌਣ ਨਾਲ ਜੀ?
ਉੱਚ ਅਧਿਕਾਰੀ ਹੈ, ਮੀਟਿੰਗ ਚੱਲ ਰਹੀ ਹੈ ਜੀ ਉੱਥੇ ਅਜੇ, ਕਿਉਂਕਿ ਕੱਲ ਕੋਈ ਵੀਆਈਪੀ ਪ੍ਰੋਗਰਾਮ ਹੈ ਉੱਥੇ, ਉਹਦੇ ਕਰਕੇ ਮੀਟਿੰਗ ਜਾਰੀ ਹੈ।
ਅ, ਕਿਆ ਆਉਣ ਵਾਲੇ ਸਮੇਂ 'ਚ ਸਰ ਹੋਰ ਆਪਾਂ ਮੰਨ ਸਕਦੇ ਵੀ ਇਸ ਤਰ੍ਹਾਂ ਤਰ੍ਹਾਂ ਦੇ ਮਾਰਚ ਹੋਰ ਨਿਕਲ ਸਕ- ਸਕਦੇ ਆ ਜੀ?
ਹਾਂਜੀ, ਬਿਲਕੁਲ ਜਾਰੀ ਰਹਿਣਗੇ ਸਾਡੇ ਮਾਰਚ।
ਕੁਛ ਨਾਕਾਬੰਦੀ ਵੀ ਸਰ ਅ, ਕੀਤੀ ਜਾਏਗੀ ਜੀ?
ਨਾਕਾਬੰਦੀ ਹਰ ਰੋਜ਼ ਲੱਗ- ਅ, ਜਾਰੀ ਹੈ ਸਾਡੀ।
ਜੀ, ਉਹਦੇ 'ਚ ਕੀ ਸ਼ੱਕੀ ਗੱਡੀਆਂ ਨੂੰ ਚੈੱਕ ਕੀਤਾ ਜਾਂਦਾ ਜਾਂ ਬਾਹਰਲੇ?
ਬਿਲਕੁਲ। ਸ਼ੱਕੀ ਗੱਡੀਆਂ, ਬਾਈਕ, ਵਿਦਆਊਟ ਨੰਬਰ ਬਾਈਕ
ਜੀ, ਸਾਰਿਆਂ ਨੂੰ ਕੀਤਾ ਜਾ ਰਿਹਾ।
ਸਭ ਚੈੱਕ ਕੀਤੇ ਜਾਂਦੇ ਜੀ। ਹਰ ਰੋਜ਼ ਚਲਾਨ ਕੱਟੇ ਜਾਂਦੇ ਆ।
ਇਹ ਵਾਲੇ ਦਿਨਾਂ ਦੇ ਵਿੱਚ ਸਰ ਅਕਸਰ ਦੇਖਿਆ ਹੈ ਕਿ ਸ਼ਰਾਬ ਦੀ ਤਸਕਰੀ ਬਹੁਤ ਜ਼ਿਆਦਾ ਹੁੰਦੀ ਹੈ ਚੰਡੀਗੜ੍ਹ ਸੂਬਾ ਨਾਲ ਹੋਣ ਕਰਕੇ। ਉਹਨਾਂ ਦੇ
ਅਸੀਂ ਹਰ ਰੋਜ਼ ਨਾਕਾ ਲਾਉਂਦੇ ਹਾਂ। ਤਕਰੀਬਨ ਮੇਰੇ ਸਿਟੀ ਏਰੀਏ ਦੇ ਵਿੱਚ ਜੋ ਕ੍ਰੋਸਿੰਗ ਆ, ਉਸ ਨੂੰ ਵੀ ਅੱਜ ਤੱਕ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਈ।
ਜੀ,
ਤੇ ਵੈਸੇ ਵੀ ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਸ਼ਰਾਬ ਦੇ ਪ੍ਰਤੀ ਵੀ ਅਗਰ ਕਿਸੇ ਕੋਲੋਂ ਵੀ ਫੜੀ ਜਾਂਦੀ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਨਾਲ ਨਾਲ with in no time.
Thank you.
Okay.
ਚਲੋ ਮੈਮ, ਜੋ ਅੱਜ ਫਲੈਗ ਮਾਰਚ ਕੀਤਾ ਜਾ ਰਿਹਾ ਹੈ ਜੀ, ਕੋਈ ਜਾਣਕਾਰੀ ਦਿਓ ਉਹਦੇ ਬਾਰੇ ਜੀ।
ਹਾਂ, ਇਹ ਫਲੈਗ ਮਾਰਚ, ਜਿਵੇਂ ਕਿ ਤੁਸੀਂ ਜਾਣਦੇ ਹੋ, ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਫਲੈਗ ਮਾਰਚ ਅਸੀਂ ਸਿਟੀ ਕੁਰਾਲੀ ਤੇ ਸਦਰ ਕੁਰਾਲੀ ਅਸੀਂ ਇਕੱਠੇ ਹੀ ਇਹ ਫਲੈਗ ਮਾਰਚ ਕੱਢਿਆ ਹੈ ਕਿ ਜੋ ਕਿ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਥੋੜਾ ਇਹ ਹੋ ਜਾਵੇ ਕਿ ਹਾਂ, ਇਲੈਕਸ਼ਨ ਟਾਈਮ 'ਚ ਕੋਈ ਵੀ ਅ, ਗਲਤ ਹਰਕਤ ਨਾ ਕੀਤੀ ਜਾਵੇ।
ਕਿਹੜੇ ਕਿਹੜੇ ਏਰੀਆ ਦੇ ਵਿੱਚੋਂ ਮੈਮ ਇਹ ਕੱਢਿਆ ਜਾ ਰਿਹਾ ਜੀ? ਪੂਰੇ ਸ਼ਹਿਰ ਦੇ ਵਿੱਚ ਹੀ ਹੈ ਜਾਂ ਕਿਸ ਤਰ੍ਹਾਂ?
ਇਹ ਹਾਂਜੀ ਹਾਂਜੀ ਪੂਰੇ ਸ਼ਹਿਰ 'ਚ, ਕੁਰਾਲੀ ਸ਼ਹਿਰ ਦੇ ਵਿੱਚ।
ਲੋਕਾਂ ਨੂੰ ਨਾਲ ਦੇ ਨਾਲ ਕੀ ਅ, ਕਿਸ ਤਰ੍ਹਾਂ ਅਵੇਅਰ ਕੀਤਾ ਜਾ ਰਿਹਾ ਜੀ?
ਅ, ਇਹੀ ਹੈ ਕਿ ਲੋਕਾਂ ਨੂੰ ਇਹੀ ਅ, ਸਾਡੇ ਵੱਲੋਂ ਅ, ਗੁਜ਼ਾਰਿਸ਼ ਹੈਗੀ ਹੈ ਕਿ ਉਹ ਜਿਹੜੇ ਇਲੈਕਸ਼ਨ ਹੈ, ਉਹ ਵਧੀਆ ਤਰੀਕੇ ਨਾਲ ਜਿਹੜੇ ਸਾਡੇ ਹੋ ਜਾਣ ਤੇ ਕੋਈ ਵੀ ਉਹਦੇ 'ਚ ਮਾੜੀ ਹਰਕਤ ਨਾ ਕੀਤੀ ਜਾਵੇ।
ਮੈਡਮ, ਲੋਕਾਂ ਨੂੰ ਵੋਟਾਂ ਪਾਉਣ ਦੇ ਲਈ ਵੀ ਕਿਤੇ ਜਾਗਰੂਕ ਕੀਤਾ ਜਾ ਰਿਹਾ ਜੀ ਲੋਕ
ਹਾਂਜੀ ਹਾਂਜੀ ਕਿ ਵੱਧ ਤੋਂ ਵੱਧ ਜਿੰਨਾ ਵੀ ਹੈ, ਸਾਰੇ ਜਾ ਕੇ ਆਪਣਾ ਵੋਟ ਪਾਓ।
Thank you.